ਸ਼੍ਰੋਮਣੀ ਅਕਾਲੀ ਦਲ ਦੋ ਕਾਰਡ ਹੋ ਗਿਆ ਇੱਕ ਦੂਜੇ ਤੇ ਬਲਟਵਾਰ ਕਰ ਰਹੇ ਨੇ ਨਵੀਂ ਕੋਰ ਕਮੇਟੀ ਵੀ ਜੜੀਆ ਬਣਾ ਦਿੱਤੀ ਗਈ ਹੈ ਪਰ ਜਿਹੜੀ ਸੁਧਾਰ ਲੈ ਰਿਹਾ ਸ਼੍ਰੋਮਣੀ ਅਕਾਲੀ ਦਲ ਸੁਧਾਰ ਰਿਹਾ ਉਹ ਕਹਿੰਦੇ ਪ੍ਰਾਈਵੇਟ ਲਿਮਟਿਡ ਕੋਰ ਕਮੇਟੀ ਜਿਹੜੀ ਦੇਖੋ ਮੈਂ ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾ 'ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ ਕਿ ਬਾਦਲ ਦਾ ਕੋਈ ਵੀ ਵਿਅਕਤੀ ਨਹੀਂ ਜਿੱਤੇਗਾ ਉਹਨਾਂ ਦੀ ਸਮਝ ਦੂਸਰਾ ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ ਨਵਾਂ ਅਕਾਲੀ ਦਲ ਬਣੇਗਾ ਉਹ ਕਈ ਵਾਰੀ ਸਹਿ ਸੁਭਾਅ ਮੂੰਹ 'ਚੋਂ ਗੱਲ ਨਿਕਲੀ ਉਹ ਪੂਰੀ ਹੋ ਜਾਂਦੀ ਆ ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ ਅਕਾਲੀ ਦਲ ਸਾਰਾ ਖੇਰੂ ਖੇਰੂ ਕਰਦਾ ਸਰਦਾਰ ਸੁਖਬੀਤ ਸਿੰਘ ਬਾਦਲ ਨੇ ਇੱਕ ਆਪ ਦੇ ਕੁਰਸੀ ਦੇ ਮੋਹ ਪ੍ਰਤੀ ਅਕਾਲੀ ਦਲ ਦੀ ਬੜੀ ਵੱਡੀ ਹੋਂਦ ਸੀ ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ ਬੜੀ ਵੱਡੀ ਵਿਰਾਸਤ ਸੀ ਕੇਵਲ ਤੇ ਕੇਵਲ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜਾ ਆਪ ਦਾ ਬਹਿਨੂਈ ਹੈ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਸਾ ਸਾਹਿਬ ਨੂੰ ਦੁਵਾਰੇ ਲੈ ਕੇ ਆਏ ਮਿੰਤਾ ਕਰਕੇ ਸੌਹਾਂ ਖਾਧੀਆਂ ਮਾਫੀਆਂ ਮੰਗੀਆਂ ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ ਮਲੂਕਾ ਸਾਹਿਬ ਫਰਗ ਹੋ ਗਏ ਨੇ ਰਖੜਾ ਸਾਹਿਬ ਫਰਗ ਹੋ ਗਏ ਨੇ ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਹੈ ਸੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਹੈ ਹੁਣ ਕਿੰਨਾ ਦੇ ਰਹੇ ਸਰਵਾਈਵ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਕੱਲੇ ਹੀ ਪ੍ਰਧਾਨ ਨੇ ਆਪਦੀ ਮਰਜ਼ੀ ਨਾਲ ਕੁਰਸੀ ਤੇ ਉਹਰੇ ਤੇ ਬੈਠੇ ਹੋਏ ਨੇ ਔਰ ਕੋਈ ਬੰਦਾ ਤਾਂ ਮੇਰੇ ਖਿਆਲ ਰਿਹਾ ਨਹੀਂ ਹੁਣ ਜਾਂ ਪੂੰਦੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ ਉਹਨਾਂ ਦੇ ਵੀ ਆਪਦੀਆਂ ਨਿੱਜੀ ਚੀਜ਼ਾਂ ਹੈਗੀਆਂ ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ ਆਦਰਵਾਇਜ਼ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ ਆਲਾ ਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਆ ਕੰਮ ਖੇਰੂ ਖੇਰੂ ਜਾ ਪਰ ਉਹ ਨਾਗੂਰ ਸੁਧਾਰ ਲਹਿਰ ਜਿਹੜੀ ਹੈ ਬਣੀ ਹੈ ਸ਼੍ਰੋਮਿਕ ਕਾਰਜ ਦਾ ਸੁਧਾਰਨਾ ਉਹਨੂੰ ਨਾਗੂਰ ਅਕਾਲੀ ਦਲ ਕਹ ਰਿਹਾ ਉਹਨਾਂ ਦਾ ਪਲਟ ਕਿ ਨਾਖੂਰ ਕਾਲੀਦਲ ਉਹਨੇ ਮਾਰ ਕੇ ਸੀ ਕਿ ਉਹ ਅਟਰ ਪਿਆਰੀ ਆਵਾਜ਼ ਫਾਈ ਦੇ ਨਾਲ ਘੱਟ ਜੁੜਿਆ ਦੇਖੋ ਨਾਖੂਰ ਐਵੇਂ ਫਾਲਤੂ ਦੀਆਂ ਗੱਲਾਂ ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੂੰ ਹੁਣ ਜਿਹੜੇ ਵਡਾਲਾ ਸਾਹਿਬ ਹੈ ਇਜ਼ ਅ ਚੰਗਾ ਰਿਪਿਊਟਡ ਵਿਅਕਤੀ ਹਨ ਕਲਦੀਪ ਸਿੰਘ ਵਡਾਲਾ ਜਿਹੜੇ ਜਿਹੜੇ ਵਿਅਕਤੀ ਆਪਣੀ ਗੱਲ ਕਰਦੇ ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ ਫਿਰ ਤਲਵੰਡੀ ਸਾਹਿਬ ਜਿੰਨਾ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ ਮਾਝੇ 'ਚ ਮਜੀਠੀਆ ਸਾਹਿਬ ਆ ਗਏ ਮਾਲਵੇ 'ਚ ਉਹ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ ਹੁਣ ਤੁਸੀਂ ਦੱਸੋ ਯਾਰ ਆਪਦੇ ਆਪ 'ਚ ਡੀਂਘਾਂ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ 13 ਸੀਟਾਂ 'ਚੋਂ ਇੱਕ ਸੀਟ ਤੁਸੀਂ ਆਪ ਦੀ ਘਰ ਦੀ ਸਾਰਾ ਅਕਾਲੀ ਦਾ ਇਲਾਕੇ ਇੱਕ ਘਰ ਦੀ ਹੋਂਦ ਬਚਾ ਸਕੀ ਸੋ ਐਸਰ ਕੇ ਲੋਕਾਂ ਨੂੰ ਇਸ ਕੱਲ ਦਾ ਅਤਰਾਜ ਹੈਗਾ ਲੋਕ ਨਹੀਂ ਮੰਨਣ ਦੀ ਤਿਆਰ ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਤੋਂ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ ਕਿਉਂਕਿ ਉਹ ਭੁੱਲਾਂ ਨਹੀਂ ਸਨ ਉਹ ਗੁਨਾਹ ਹੈ ਬਹੁਤ ਵੱਡੇ ਵੱਡੇ ਹੁੱਲ ਹੋ ਜਾਂਦੀ ਹੈ ਉਹ ਬਹੁਤ ਵੱਡੇ ਵੱੱਡੇ ਵੱਜਰ ਗੁਨਾਹ ਹੋਏ ਨੇ ਸ਼੍ਰੋਮਣੀ ਕਾਲੇ ਦਾ ਦੋਖਾੜ ਹੋ ਗਿਆ ਇੱਕ ਦੂਜੇ ਤੇ ਬਲਟਵਾਰ ਕਰ ਰਹੇ ਨੇ ਨਵੀਂ ਕੋਰ ਕਮੇਟੀ ਵੀ ਜਿਹੜੀ ਆ ਬਣਾ ਦਿੱਤੀ ਗਈ ਹੈ ਪਰ ਜਿਹੜੀ ਸੁਧਾਰ ਲੈ ਸ਼੍ਰੋਮਣੀ ਕਾਲੇ ਦਾ ਸੁਧਾਰ ਲੈ ਉਹ ਕਹਿੰਦੇ ਪ੍ਰਾਈਵੇਟ ਲਿਮਟਿਡ ਕੋਰ ਕਮੇਟੀ ਜਿਹੜੀ ਦੇਖੋ ਮੈਂ ਕਾਫੀ ਚਿਰ ਪਹਿਲਾਂ ਅਕਸਰ ਹੀ ਆਪਦੇ ਭਾਸ਼ਣਾ ਚ ਬੋਲਦਾ ਕਹਿੰਦਾ ਸੀਗਾ ਕਿ ਇੱਕ ਤਾਂ ਬਾਦਲ ਖਤਮ ਹੋ ਜਾਏਗਾ ਕਿ ਬਾਦਲ ਦਾ ਕੋਈ ਵੀ ਵਿਅਕਤੀ ਨਹੀਂ ਜਿੱਤੇਗਾ ਉਹਨਾਂ ਦੀ ਸਮਝ ਦੂਸਰਾ ਮੈਂ ਇਹ ਗੱਲ ਕਹਿੰਦਾ ਸੀ ਕਿ ਅਕਾਲੀ ਦਲ ਬਾਦਲ ਖਤਮ ਹੋ ਜਾਏਗਾ ਨਵਾਂ ਅਕਾਲੀ ਦਲ ਬਣੇਗਾ ਉਹ ਕਈ ਵਾਰੀ ਸਹਿ ਸੁਭਾਅ ਮੂੰਹ ਚੋਂ ਗੱਲ ਨਿਕਲੀ ਉਹ ਪੂਰੀ ਹੋ ਜਾਂਦੀ ਹੈ ਹੁਣ ਉਸੇ ਤਰ੍ਹਾਂ ਦੀ ਇੱਕ ਕੰਮ ਚੱਲ ਪਿਆ ਅਕਾਲੀ ਦਲ ਸਾਰਾ ਖੇਰੂ ਖੇਰੂ ਕਰਦਾ ਸਰਦਾਰ ਸੁਖਬੀਤ ਸਿੰਘ ਬਾਦਲ ਨੇ ਇੱਕ ਆਪ ਦੇ ਕੁਰਸੀ ਦੇ মোহ ਪ੍ਰਤੀ ਅਕਾਲੀ ਦਲ ਦੀ ਬੜੀ ਵੱਡੀ ਹੋਂਦ ਸੀ ਅਕਾਲੀ ਦਲ ਦਾ ਬੜਾ ਵੱਡਾ ਵਿਰਸਾ ਸੀ ਬੜੀ ਵੱਡੀ ਵਿਰਾਸਤ ਸੀ ਕੇਵਲ ਤੇ ਕੇਵਲ ਇਹ ਪਰਿਵਾਰਵਾਦ ਦੀ ਖਾਤਰ ਹੁਣ ਤੁਸੀਂ ਦੇਖੋ ਕਿ ਜਿਨ੍ਹਾਂ ਨੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜਾ ਆਪਦਾ ਬਹਿਨੋਈ ਹੈ ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ ਗਿਆ ਔਰ ਤੁਸੀਂ ਉਸ ਤੋਂ ਬਾਅਦ ਢੀਂਸਾ ਸਾਹਿਬ ਨੂੰ ਦੁਬਾਰੇ ਲੈ ਕੇ ਆਏ ਮਿੰਤਾ ਕਰਕੇ ਸੋਹਾਂ ਖਾਧੀਆਂ ਮਾਫੀਆਂ ਮੰਗੀਆਂ ਫਿਰ ਉਹਨਾਂ ਨੂੰ ਕੱਢ ਦਿੱਤਾ ਗਿਆ ਚੰਦੂ ਮਾਜਰਾ ਸਾਹਿਬ ਕੱਢ ਦਿੱਤੇ ਗਏ ਮਲੂਕਾ ਸਾਹਿਬ ਫਾਰਗ ਹੋ ਗਏ ਨੇ ਰਖੜਾ ਸਾਹਿਬ ਫਾਰਗ ਹੋ ਗਏ ਨੇ ਹੁਣ ਯਾਰ ਤੁਸੀਂ ਕਹਿ ਰਹੇ ਹੋ ਕੱਲਾ ਬਾਦਲ ਅਕਾਲੀ ਦਲ ਹੈ ਤੋ ਮੇਰੇ ਕਹਿਣ ਦਾ ਮਤਲਬ ਮੁਕੰਮਲ ਤੌਰ ਤੇ ਅਕਾਲੀ ਦਲ ਖਤਮ ਹੈ ਹੁਣ ਕਿੰਨਾ ਦੇ ਰਹੇ ਸਰਵਾਈਵ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂਕਿ ਇਕੱਲੇ ਹੀ ਪ੍ਰਧਾਨ ਨੇ ਆਪ ਦੀ ਮਰਜ਼ੀ ਨਾਲ ਕੁਰਸੀ ਤੇ ਉਹਦੇ ਤੇ ਬੈਠੇ ਹੋਏ ਨੇ ਹੋਰ ਕੋਈ ਬੰਦਾ ਤਾਂ ਮੇਰੇ ਖਿਆਲ ਰਿਹਾ ਨਹੀਂ ਹੁਣ ਜਾਂ ਪੂੰਦੜ ਸਾਹਿਬ ਰਹਿ ਗਏ ਜਾਂ ਚੀਮਾ ਸਾਹਿਬ ਰਹਿ ਗਏ ਉਹਨਾਂ ਦੇ ਵੀ ਆਪਦੀਆਂ ਨਿੱਜੀ ਚੀਜ਼ਾਂ ਹੈਗੀਆਂ ਕਿਉਂਕਿ ਦੋ ਬੰਦੇ ਉਧਰ ਚਲੇ ਗਏ ਤਾਂ ਫਿਰ ਉਹ ਉਹਨਾਂ ਨੂੰ ਖੜਨਾ ਪੈਣਾ ਸੀ ਆਦਰਵਾਇਜ਼ ਮੈਨੂੰ ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਪ੍ਰਧਾਨਗੀ ਦੇ ਹੇਠਾਂ ਹਾਲਾਂਕਿ ਮੈਨੂੰ ਟਿੱਪਣੀ ਕਰਨ ਦਾ ਕੋਈ ਅਧਿਕਾਰ ਨਹੀਂ ਹੈ ਅੱਜ ਕੰਮ ਖੇਰੂ ਖੇਰੂ ਜਾ ਪਰ ਉਹ ਨਾਗਪੁਰ ਸੁਧਾਰ ਲਹਿਰ ਤੇ ਜਿਹੜੀ ਹੈ ਬਣੀ ਹੈ ਸ਼੍ਰੋਮਿਕ ਕਾਰਜ ਦਾ ਸੁਧਾਰਨਾ ਉਹਨੂੰ ਨਾਗਪੁਰ ਆਕਾਲੀ ਦਲ ਕਹ ਰਿਹਾ ਉਹਨਾਂ ਦਾ ਪਾਰਟੀ ਪਾਰ ਵੀ ਹੈ ਕਿ ਨਾਗਪੁਰ ਆਕਾਲੀ ਦਲ ਉਹਦੇ ਮਾਰ ਕੇ ਸੀ ਕਿ ਉਹ ਅਟਰ ਪਿਆਰੀ ਆਵਾਜ਼ ਪਾਈ ਦੇ ਨਾਲ ਘੱਟ ਜੋੜਿਆ ਦੇਖੋ ਨਾਗਪੁਰ ਐਵੇਂ ਫਾਲਤੂ ਦੀਆਂ ਗੱਲਾਂ ਹੁਣੇ ਤਾਂ ਤੁਸੀਂ ਪਾਰਲੀਮੈਂਟ ਲੜਾਈ ਚੰਦੂ ਮਾਜਰਾ ਸਾਹਿਬ ਨੂੰ ਹੁਣ ਜਿਹੜੇ ਵਡਾਲਾ ਸਾਹਿਬ ਹੈ ਇਜ਼ ਅ ਚੰਗਾ ਰਿਪਿਊਟਡ ਵਿਅਕਤੀ ਕਲਦੀਪ ਸਿੰਘ ਵਡਾਲਾ ਜਿਹੜੇ ਜਿਹੜੇ ਵਿਅਕਤੀ ਆ ਆਪਣੀ ਗੱਲ ਕਰਦੇ ਆ ਤੁਸੀਂ ਦੇਖੋ ਬਾਦਲ ਸਾਹਿਬ ਤੋਂ ਲੈ ਕੇ ਫਿਰ ਟੋੜਾ ਸਾਹਿਬ ਫਿਰ ਤਲਵੰਡੀ ਸਾਹਿਬ ਜਿੰਨਾ ਲੋਕਾਂ ਨੇ ਬਾਦਲ ਪਰਿਵਾਰ ਦਾ ਜਦੋਂ ਵੀ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਕਿਉਂਕਿ ਉਹਨਾਂ ਨੂੰ ਸਮਾਂ ਨਹੀਂ ਮਿਲਿਆ ਕਿਉਂਕਿ ਯਾਰ ਇੱਕ ਪਰਿਵਾਰਵਾਦ ਦਾ ਹੀ ਕਬਜ਼ਾ ਹੋਣਾ ਕਈ ਸਾਲਾਂ ਤੋਂ ਮਾਝੇ 'ਚ ਮਜੀਠੀਆ ਸਾਹਿਬ ਆ ਗਏ ਮਾਲਵੇ 'ਚ ਉਹ ਸਾਰਾ ਦੂਜਾ ਕਬਜ਼ਾ ਉਹਨਾਂ ਨੇ ਕਰ ਲਿਆ ਹੁਣ ਤੁਸੀਂ ਦੱਸੋ ਯਾਰ ਆਪਦੇ ਆਪ ਚ ਡੀਂਗਾ ਤੁਸੀਂ ਜਿੰਨੀਆਂ ਮਰਜ਼ੀ ਮਾਰੀ ਜਾਓ 13 ਸੀਟਾਂ 'ਚੋਂ ਇੱਕ ਸੀਟ ਤੁਸੀਂ ਆਪ ਦੀ ਘਰ ਦੀ ਸਾਰਾ ਅਕਾਲੀ ਦਾ ਇਲਾਕੇ ਇੱਕ ਘਰ ਦੀ ਹੋਂਦ ਬਚਾ ਸਕੇ ਸੋ ਇਹ ਕਰਕੇ ਲੋਕਾਂ ਨੂੰ ਇਸ ਕੱਲ ਦਾ ਅਤਰਾਜ ਹੈਗਾ ਲੋਕ ਨਹੀਂ ਮੰਨਣ ਦੀ ਤਿਆਰ ਲੋਕ ਜਿਹੜੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਹੋਰਾਂ ਤੋਂ ਭੁੱਲਾਂ ਹੋਈਆਂ ਉਹਨਾਂ ਨੂੰ ਮਾਫ ਕਰਨ ਲਈ ਨਹੀਂ ਤਿਆਰ ਕਿਉਂਕਿ ਉਹ ਭੁੱਲਾਂ ਨਹੀਂ ਸਨ ਉਹ ਗੁਨਾਹ ਹੈ ਬਹੁਤ ਵੱਡੇ ਵੱਡੇ ਉਹ ਲੋ ਜਾਂਦੀ ਉਹ ਬਹੁਤ ਵੱਡੇ ਵੱੱਜਰ ਗੁਨਾਹ ਹੋਏ ਨੇ